ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ। ਠੀਕ ਹੈ। ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ। ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨੂੰ ਸਿਕਿਉਰਿਟੀ ਵਿਡਰਾ ਕਰਨਵੇਂ। ਇਹ ਤਾਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾ ਕਰਨ ਕਾਲੀ ਦਲ ਦੇਊਗਾ ਸਿਕਿਉਰਿਟੀ ਵਿਕਰਮ ਸਿੰਘ ਮਜੀਠੀਆ ਨੂੰ। ਪਟ્રોલ ਸਾਰੀ ਕਰ ਲਈ ਸੀ। ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ। ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਜੋ ਮਰਜ਼ੀ ਵਿਡਰੋਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀ ਦਲ ਵਿਕਰਮ ਸਿੰਘ ਮਜੀਠੀਏ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹ ਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਬਣਾਤੀ ਹੈ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਮਾ ਖੇਡ ਰਹੀ ਹੈ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿਆ ਬੰਦਾ ਹੈ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਬ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਟੀ ਬਟਰਾ ਕਰਨਵੇਂ ਇਹ ਤਾਂ ਘਟਿਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਐ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰੋ ਕਰਨਾ ਕਾਲੀ ਦਲ ਦਊਗਾ ਸਿਕਿਉਰਿਟੀ ਵਿਕਰਮ ਬਜੇਟਿਆ ਨੂੰ ਕਹਿੰਦੇ ਵਿਡਰੋ ਨਹੀਂ ਕੀਤੀ ਘਟਾਈ ਗਈ ਐ ਯਾਰ ਇੱਕ ਮਿੰਟ ਵਿਡਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਜਿਹੜਾ ਵਾਪਸ ਕਰ ਲੇ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀ ਦਲ ਵਿਕਰਮ ਸਿੰਘ ਮਜੀਠੀਆ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ-ਚਾਰ ਮਨਿਸਟਰੀਆਂ ਦਿੱਤੀਆਂ ਇੱਕ-ਇੱਕ ਸਸੋਡਿਆ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਂ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਂ ਚੁਕਾਈ ਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਐ ਸੌਂ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦਸਾਂਗੇ ਅਸੂ ਹੈ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਹੈ ਕੌਨਸਪੀਰੇਸੀ ਲੱਗਦੀ ਆ ਆ ਇੱਕ ਬਹੁਤ ਵੱਡੀ ਕੌਨਸਪੀਰੇਸੀ ਹੈ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਇਲੀਮੀਨੇਟ ਕਰ ਦੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ ਦੇਖੋ ਇੰਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਹ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਹੈ ਅਟੈਕ ਕਰਾਤਾ ਤੇ ਬੰਦੇ ਨੂੰ ਅਗਲੇ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਐਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ-ਗੁੱਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋੜ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੀ ਕੀ ਵਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ নিতে ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ